ਗੁਰੂ ਜੀ ਨੇ ਕਿਰਪਾ ਕੀਤੀ, ਬੱਚੇ ਛੋਟੀਆਂ ਬੱਚੀਆਂ ਮਾਰਨ ਤੋਂ ਸਭ ਤੋਂ ਪਹਿਲਾਂ ਇਹ ਪਰਹੇਜ਼ ਕਰਵਾਇਆ, ਫਿਰ ਵਿਧਵਾ ਵਿਆਹ ਕਰਵਾਏ। ਇਹ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੇ ਜੋ ਪਰਉਪਕਾਰ ਨੇ ਇਸ ਸੰਗਤ ਦੇ ਉੱਤੇ, ਇਸ ਦੇਸ਼ ਦੇ ਉੱਤੇ, ਉਹਨਾਂ ਨੂੰ ਭੁਲਾਇਆ ਨਹੀਂ ਜਾ ਸਕਦਾ।
ਸਾਡੇ ਦੇਸ਼ ਦੀ ਆਜ਼ਾਦੀ ਵਾਸਤੇ ਮੰਨ ਲਓ ਕੁਝ ਸਿੱਖਿਆ ਦਿੱਤੀ ਜਾਂਦੀ ਹੈ, ਇਸ ਕਰਕੇ ਵਧੀਆ ਪ੍ਰੋਗਰਾਮ ਸਾਨੂੰ ਲੱਗਿਆ।
ਇਹ ਸਿੱਖਿਆ ਮਿਲਿਆ, ਜਿਹੜੀ ਪਹਿਲਾਂ ਬੁੜੀਆਂ ਸੀ ਉਹਨਾਂ ਨੂੰ ਪੈਰ ਦੀ ਜੁੱਤੀ ਵਾਂਗੂ ਸਮਝਦੇ ਸੀ, ਹੁਣ ਪੂਰਾ ਬੰਦੇ ਜਿੰਨਾ ਉਹਨਾਂ ਨੂੰ ਦਰਜਾ ਮਿਲਣ ਲੱਗ ਰਿਹਾ।
ਸੀਗਾ, ਉਹਦੇ ਵਿੱਚ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਤੇ ਸਤਿਗੁਰੂ ਬਾਲਕ ਸਿੰਘ ਜੀ ਦਾ ਜੋ ਮਿਲਾਪ ਹੋਇਆ, ਉਹਦਾ ਅੱਜ ਸ਼ੂਟਿੰਗ ਚੱਲੀ ਏ। ਇਸ ਤੋਂ ਬਾਅਦ
ਸਾਥੀਓ, ਅੱਜ ਮੌਜੂਦ ਆਂ ਸਰਸਾ ਜ਼ਿਲ੍ਹਾ ਦਾ ਪਿੰਡ ਓਟੂ, ਜਿੱਥੇ ਕਿ ਕੂਕਾ ਵਿਦਰੋਹ ਦੀ ਫਿਲਮ ਦੀ ਸ਼ੂਟਿੰਗ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਚੱਲਦੀ ਆ ਰਹੀ ਹੈ। ਔਰ ਇਹ ਵਾਲੀ ਜਿਹੜੀ ਫਿਲਮ ਬਣੀ ਹੈ ਸਿੱਖ ਇਤਿਹਾਸ ਨੂੰ ਲੈ ਕੇ, ਕੂਕਾ ਲਹਿਰ ਨੂੰ ਲੈ ਕੇ, ਸ੍ਰੀ ਸਤਿਗੁਰੂ ਰਾਮ ਸਿੰਘ ਜੀ ਸੁਤੰਤਰਤਾ ਸੈਨਾਨੀ, ਜਿਨ੍ਹਾਂ ਨੇ ਪੂਰਾ ਯੋਗਦਾਨ ਭਾਰਤ ਦੀ ਆਜ਼ਾਦੀ ਵਾਸਤੇ ਪਾਇਆ, ਦੇਸ਼ ਦੀ ਆਜ਼ਾਦੀ ਵਾਸਤੇ ਪਾਇਆ। ਅੱਜ ਵਾਲਾ ਜਿਹੜਾ ਇੱਥੇ ਸੀਨ ਹੋ ਰਿਹਾ, ਇਹ ਲਾਸਟ ਦਿਨ ਹੈ ਅੱਜ। ਇਸ ਤੋਂ ਬਾਅਦ ਜਿੰਨੇ ਵੀ ਸੀਨ ਦਿਖਾਏ ਜਾਣਗੇ, ਉਹ ਦਿਖਾਏ ਜਾਣਗੇ ਪੰਜਾਬ ਦੇ ਵਿੱਚ, ਮੁੰਬਈ ਦੇ ਵਿੱਚ। ਅੱਜ ਕਿਸ ਸੀਨ ਨੂੰ ਲੈ ਕੇ ਇੱਥੇ ਸ਼ੂਟ ਕੀਤਾ ਜਾਏਗਾ? ਔਰ ਸਾਥੀਓ, ਇੱਥੇ ਕਈ ਦਿਨਾਂ ਤੋਂ ਓਟੂ ਹੈਡ ਤੇ ਜਿੰਨੇ ਵੀ ਘਰ ਬੈਠੇ ਨੇ, ਉਹ ਲਗਾਤਾਰ ਸ਼ੂਟਿੰਗ ਦੇਖ ਰਹੇ ਨੇ। ਅੱਜ ਉਹਨਾਂ ਨਾਲ ਵੀ ਕਰਾਂਗੇ ਗੱਲਬਾਤ ਕਿ ਇੰਨੇ ਦਿਨਾਂ ਦੇ ਵਿੱਚ ਉਹਨਾਂ ਨੇ ਇਸ ਫਿਲਮ ਦੇ ਉੱਤੋਂ ਕੀ ਸਿੱਖਿਆ, ਕੀ ਉਹਨਾਂ ਨੇ ਜੀ ਜਾਣੂ ਹੋਏ ਕੂਕਾ ਲਹਿਰ ਨੂੰ ਲੈ ਕੇ, ਸਿੱਖਾਂ ਦੀ ਆਜ਼ਾਦੀ ਨੂੰ ਲੈ ਕੇ, ਬੀਬੀਆਂ ਦੀ ਆਜ਼ਾਦੀ ਨੂੰ ਲੈ ਕੇ। ਤੇ ਸਾਥੀਓ, ਸਾਡੇ ਨਾਲ ਤੁਸੀਂ ਬਣੇ ਰਿਹਾ ਜੇ, ਕਰਦੇ ਹਾਂ ਗੱਲਬਾਤ।
ਸਾਰੇ DOL MEDIA ਵੇਖ ਰਹੇ ਸਾਰੇ ਜਿੰਨੇ ਵੀ ਆਪਣੇ ਸੱਜਣ ਨੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਣਾ ਜਿਹੜਾ ਫਿਲਮ ਬਣ ਰਹੀ ਹੈ ਸਤਿਗੁਰੂ ਰਾਮ ਸਿੰਘ ਦੇ ਜੀਵਨ ਬਾਰੇ, ਉਹਦੀ ਅੱਜ ਸ਼ੂਟਿੰਗ ਇੱਥੇ ਸੀ ਆਪਣੇ ਓਟੂ ਤੇ। ਤੇ ਇਸ ਤੇ ਜਿਹੜਾ ਅੱਜ ਦਾ ਸੀਨ ਸੀਗਾ, ਉਹਦੇ ਵਿੱਚ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਤੇ ਸਤਿਗੁਰੂ ਬਾਲਕ ਸਿੰਘ ਜੀ ਦਾ ਜੋ ਮਿਲਾਪ ਹੋਇਆ, ਉਹਦਾ ਅੱਜ ਸ਼ੂਟਿੰਗ ਚੱਲੀ ਏ। ਇਸ ਤੋਂ ਬਾਅਦ ਹੁਣ ਜਿਹੜਾ ਕੁਛ ਕੁ ਰਹਿ ਗਿਆ ਹਿੱਸਾ ਉਹਦਾ, ਉਹ ਆਪਣੇ ਰਾਮਸਰਾ ਜਿਹੜਾ ਰਾਜਸਥਾਨ ਦੇ ਵਿੱਚ ਏ, ਉੱਥੇ ਸ਼ੂਟ ਹੋਣ ਜਾ ਰਿਹਾ। ਇਸ ਤੋਂ ਬਾਅਦ ਤਕਰੀਬਨ ਜਿਹੜਾ ਆਪਣੇ ਇੱਧਰ ਸ਼ੂਟਿੰਗ ਹੋਣੀ ਸੀ ਹਰਿਆਣਾ, ਰਾਜਸਥਾਨ ਸਾਈਡ, ਇਹ ਸਾਰੀ ਕੰਪਲੀਟ ਏ। ਇਸ ਤੋਂ ਬਾਅਦ ਬਾਕੀ ਦਾ ਜਿਹੜਾ ਅਗਲਾ ਹਿੱਸਾ ਸ਼ੂਟਿੰਗ ਹੋਣਾ, ਉਹ ਪੰਜਾਬ 'ਚ ਹੋਣਾ, ਕੁਛ ਬੰਬੇ ਹੋਣਾ ਤੇ ਤਕਰੀਬਨ 6-7 ਮਹੀਨਿਆਂ ਦੇ ਵਿੱਚ ਆਪਾਂ ਨੂੰ ਇਹ ਫਿਲਮ ਸਕਰੀਨ ਤੇ ਮਿਲੇਗੀ। ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਪੁੱਤ?
ਕਰਨ।
ਕਰਨ, ਸਿੰਘ। ਕਰਨ ਸਿੰਘ, ਜਿਹੜਾ ਇੱਥੇ ਫਿਲਮ ਬਣੀ ਏ ਤੇ ਤੈਨੂੰ ਕੀ ਸਿੱਖਣ ਨੂੰ ਮਿਲਿਆ ਇਸ ਫਿਲਮ ਤੋਂ?
ਫਿਲਮ ਤੋਂ ਮੈਨੂੰ ਇਹ ਸਿੱਖਿਆ ਮਿਲਿਆ, ਜਿਹੜੀ ਪਹਿਲਾਂ ਬੁੜੀਆਂ ਸੀ ਉਹਨਾਂ ਨੂੰ ਪੈਰ ਦੀ ਜੁੱਤੀ ਵਾਂਗੂ ਸਮਝਦੇ ਸੀ, ਹੁਣ ਪੂਰਾ ਬੰਦੇ ਜਿੰਨਾ ਉਹਨਾਂ ਨੂੰ ਦਰਜਾ ਮਿਲਣ ਲੱਗ ਰਿਹਾ।
ਹੋਰ ਕੀ ਕੁਛ ਵੇਖਿਆ ਤੁਸੀਂ ਜਿਹੜੀ ਫਿਲਮ ਸ਼ੂਟ, ਕਿਹੜਾ ਕਿਹੜਾ ਸ਼ੂਟ ਵੇਖਿਆ ਤੂੰ ਇੱਥੇ ਹੁੰਦਾ?
ਸਿੱਖਾਂ ਦੇ ਬਾਰੇ ਦੇਖਿਆ ਸੀ, ਜਿਨ੍ਹਾਂ ਨੇ ਆਜ਼ਾਦੀ ਵਾਸਤੇ ਕੁਰਬਾਨੀਆਂ ਦਿੱਤੀਆਂ ਸੀ।
ਠੀਕ ਬਾਤ, ਧੰਨਵਾਦ ਕਰਨ।
ਸਤਿਗੁਰੂ ਰਾਮ ਸਿੰਘ ਬਾਬਾ ਜੀ ਨੇ ਜੋ ਔਰਤਾਂ ਨੂੰ ਦਰਜਾ ਦਿੱਤਾ ਗਿਆ ਹੈ, ਪਹਿਲੇ ਕਦੇ ਨਹੀਂ ਮਿਲਿਆ। ਤੇ ਹੁਣ ਆਹ ਜਿਹੜੀ ਫਿਲਮ ਚੱਲੀ ਹੈ, ਇਹਦੇ 'ਚ ਅਸੀਂ ਵੇਖ ਲਿਆ ਵੀ ਔਰਤਾਂ ਨੂੰ ਬਹੁਤ ਦਰਜਾ ਮਿਲਣ ਲੱਗਿਆ ਹੈ ਬੰਦੇ ਦੇ ਬਰਾਬਰ।
ਠੀਕ ਭੈਣ ਜੀ, ਧੰਨਵਾਦ ਜੀ। ਬਾਈ ਜੀ, ਕਾਫੀ ਦਿਨਾਂ ਤੋਂ ਜਿਹੜਾ ਇੱਥੇ ਸ਼ੂਟ ਹੋ ਰਿਹਾ ਸੀ ਕੂਕਾ ਵਿਦਰੋਹ ਫਿਲਮ ਨੂੰ ਲੈ ਕੇ ਓਟੂ ਹੈਡ ਤੇ, ਤੇ ਤੁਹਾਡੇ ਘਰ ਦੇ ਵਿੱਚ ਹੀ ਲਗਭਗ ਜਿਹੜਾ ਸ਼ੂਟ ਹੋਏ ਨੇ, ਤੇ ਤੁਹਾਨੂੰ ਇਸ ਇਤਿਹਾਸ ਬਾਰੇ ਕਿੰਨੀ ਕੁ ਪਹਿਲਾਂ ਜਾਣਕਾਰੀ ਸੀ?
ਹਾਂਜੀ,
ਜੇ ਨਹੀਂ ਸੀ ਤੇ ਹੁਣ ਇਹ ਫਿਲਮ ਨੂੰ ਦੇਖ ਕੇ ਕਿੰਨੀ ਕੁ ਤੁਹਾਨੂੰ ਜਾਣਕਾਰੀ ਹੋਈ ਹੈ?
ਇਹ ਬਹੁਤ ਵਧੀਆ ਹੋਈ ਜੀ। ਸਾਡੇ ਓਟੂ ਤੇ ਸਾਡੇ ਪਿੰਡ ਇੱਥੇ ਹੋਇਆ। ਗੁਰੂ ਦੀ ਮਤਲਬ ਕੁਰਬਾਨੀਆਂ, ਸਿੱਖਾਂ ਨੇ ਮਤਲਬ ਧਰਮ ਵਾਸਤੇ ਇਹ ਕੰਮ ਕੀਤਾ ਗਿਆ ਤੇ ਮੰਨ ਲਓ ਸਾਨੂੰ ਬਹੁਤ ਸੰਤੁਸ਼ਟੀ ਹੋਈ ਕਿ ਵਧੀਆ ਪ੍ਰੋਗਰਾਮ ਚੱਲਿਆ ਖੜਾ, ਕਿਉਂ ਇਹਦੇ 'ਚ ਸਾਡੇ ਦੇਸ਼ ਦੀ ਆਜ਼ਾਦੀ ਵਾਸਤੇ ਮੰਨ ਲਓ ਕੁਝ ਸਿੱਖਿਆ ਦਿੱਤੀ ਜਾਂਦੀ ਹੈ। ਇਸ ਕਰਕੇ ਵਧੀਆ ਪ੍ਰੋਗਰਾਮ ਸਾਨੂੰ ਲੱਗਿਆ ਜੀ। ਭੈਣਾਂ ਮਾਤਾਵਾਂ ਨੇ ਇਹਦੇ ਤੇ ਬਹੁਤ ਕੁਰਬਾਨੀਆਂ ਦਿੱਤੀਆਂ ਤੇ ਸ਼ਹੀਦੀਆਂ ਦਿੱਤੀਆਂ ਤੇ ਆਜ਼ਾਦੀ ਪਾਸ ਕੀਤੀ ਹੈ।
ਤੇ ਪਿਛਲੇ ਕਿੰਨੇ ਦਿਨਾਂ ਤੋਂ ਜਿਹੜੀ ਇੱਥੇ ਫਿਲਮ ਬਣਦੀ ਰਹੀ ਹੈ?
ਇਹ ਪਹਿਲਾਂ ਵੀ ਸ਼ੁਰੂ ਤੋਂ ਆਈ ਸੀ, ਹੁਣ ਆ ਓਟੂ ਤੋਂ ਸਾਡੇ ਘਰ ਵਿੱਚ 10 ਸਾਲ ਹੋ ਗਏ ਨੇ, ਇੱਥੇ ਪ੍ਰੋਗਰਾਮ ਚੱਲੀ ਜਾਂਦਾ ਹੈ ਇਸ ਬੰਨ ਤੇ।
ਇਸ ਤੋਂ ਪਹਿਲਾਂ ਕੀ ਫਿਲਮਾਂ ਇੱਥੇ ਬਣੀਆਂ ਨੇ?
ਹਾਂ, ਪਹਿਲਾਂ ਵੀ ਇੱਥੇ ਆਂਦੀ ਬਣੀ ਆ, ਉਹ ਵੀ ਦੇਸ਼ ਵਾਸਤੇ।
ਦੇਸ਼ ਵਾਸਤੇ ਜੀ।
ਹਾਂਜੀ, ਆਜ਼ਾਦੀ ਦੀ ਕੁਰਬਾਨੀਆਂ ਦਿੱਤੀਆਂ ਗਈਆਂ।
ਠੀਕ ਬਾਈ ਜੀ। ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਭਾਜੀ, ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦਾ, ਬਹੁਤ ਵਧੀਆ ਬਈ ਜੋ ਸ਼ੂਟਿੰਗ ਕਰਕੇ ਗਏ ਹਨ, ਬਹੁਤ ਵਧੀਆ, ਧੰਨਵਾਦ ਉਹਨਾਂ ਦਾ ਵੀ, ਲੱਖ ਲੱਖ ਸ਼ੁਕਰ ਹੈ ਉਹਨਾਂ ਦਾ। ਬਸ ਇੰਨਾ ਹੀ ਮੈਂ ਕਹਿਣਾ ਚਾਹੁੰਦਾ।
ਠੀਕ।
ਇਹ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੇ ਜੋ ਪਰਉਪਕਾਰ ਨੇ ਇਸ ਸੰਗਤ ਦੇ ਉੱਤੇ, ਇਸ ਦੇਸ਼ ਦੇ ਉੱਤੇ, ਉਹਨਾਂ ਨੂੰ ਭੁਲਾਇਆ ਨਹੀਂ ਜਾ ਸਕਦਾ। ਕੀ ਕੁਛ ਕੀਤਾ ਸਤਿਗੁਰੂ ਰਾਮ ਸਿੰਘ ਜੀ ਨੇ, ਇਸ ਵੀਡੀਓ ਰਾਹੀਂ ਆਪਾਂ ਨੂੰ ਸਭ ਨੂੰ ਪਤਾ ਚੱਲੇਗਾ ਕਿ ਉਹ ਅੱਧੀ ਦੁਨੀਆ ਤੱਕ ਇਹ ਖਬਰ ਪਹੁੰਚੀ ਹੈ ਵੀ ਸਤਿਗੁਰੂ ਰਾਮ ਸਿੰਘ ਜੀ ਨਾਮਧਾਰੀਆਂ ਤੱਕ ਹੀ ਸੀਮਿਤ ਨੇ। ਤੇ ਹਾਲਾਂਕਿ ਦੂਸਰੇ ਕਿਸੇ ਵੀ ਧਰਮਾਂ ਬਾਰੇ ਬਹੁਤ ਪ੍ਰਚਾਰ ਹੈ, ਪਰ ਇਸ ਧਰਮ ਦਾ ਪ੍ਰਚਾਰ ਨਹੀਂ ਜ਼ਿਆਦਾ ਹੋ ਸਕਿਆ। ਸਤਿਗੁਰੂ ਉਦੇ ਸਿੰਘ ਜੀ ਕਿਰਪਾ ਕਰ ਰਹੇ ਨੇ, ਪ੍ਰਚਾਰ ਪ੍ਰਸਾਰ ਲਈ ਇਹ ਫਿਲਮ ਬਣ ਰਹੀ ਹੈ। ਲੋਕਾਂ ਨੂੰ ਪਤਾ ਲੱਗੇ ਵੀ ਐਡੀ ਵੱਡੀ ਸ਼ਖਸੀਅਤ ਸਤਿਗੁਰੂ ਰਾਮ ਸਿੰਘ ਜੀ ਨੇ ਇੰਨੀ ਕਿਰਪਾ ਕੀਤੀ ਨਾਰੀ ਜਾਤੀ ਤੇ ਇੰਨਾ ਵੱਡਾ ਪਰਉਪਕਾਰ ਕੀਤਾ, ਜਿਹੜੇ ਛੋਟੀਆਂ ਬੱਚੀਆਂ ਤੋਂ ਲੈ ਕੇ ਜਿਨ੍ਹਾਂ ਨੂੰ ਛੋਟੀਆਂ ਜਿਹੀਆਂ ਨੂੰ ਮਾਰ ਦਿੱਤਾ ਜਾਂਦਾ ਸੀ, ਕੁੜੀਆਂ ਵੱਡੀਆਂ ਹੀ ਨਹੀਂ ਹਨ ਹੁੰਦੀਆਂ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਬੱਚੇ ਛੋਟੀਆਂ ਬੱਚੀਆਂ ਮਾਰਨ ਤੋਂ ਸਭ ਤੋਂ ਪਹਿਲਾਂ ਇਹ ਪਰਹੇਜ਼ ਕਰਵਾਇਆ, ਫਿਰ ਵਿਧਵਾ ਵਿਆਹ ਕਰਵਾਏ। ਸਭ ਤੋਂ ਵੱਡੀ ਗੱਲ ਇਹ ਰਹੀ ਵੀ ਜਿਹੜੇ ਵਿਧਵਾ ਵਿਆਹ, ਜਿਹੜੇ ਵਿਚਾਰੇ ਹਜੇ ਥੋੜ੍ਹੇ ਦਿਨ ਹੀ ਹੋਏ ਹੁੰਦੇ ਨੇ ਵਿਆਹ ਨੂੰ, ਪਤੀ ਚੜ੍ਹਾਈ ਕਰ ਜਾਂਦਾ ਸੀ। ਸਾਡਾ ਮਾਹੌਲ ਇਹ ਸੀ ਵੀ ਇਸ ਨਾਰੀ ਨੂੰ ਦੁਬਾਰਾ ਮਤਲਬ ਵਿਆਹ ਕਰਨ ਦੀ ਇਜਾਜ਼ਤ ਨਹੀਂ ਸੀਗੀ। ਐਡੀ ਕਿਰਪਾ ਹੋਈ ਸਤਿਗੁਰਾਂ ਦੀ, ਉਹ ਉਹਨਾਂ ਕੁੜੀਆਂ ਦਾ ਦੁਬਾਰਾ ਜੀਵਨ ਵਸਿਆ, ਉਹ ਰੰਗਾਂ 'ਚ ਆਈਆਂ ਵਿਚਾਰੀਆਂ। ਤੇ ਸਾਡੇ ਸਤਿਗੁਰੂ ਜੀ ਤੇ ਬੜੇ ਹੀ ਪਰਉਪਕਾਰ ਨੇ ਸਾਡੇ ਉੱਤੇ। ਕਿਸੇ ਵੀ ਪੱਖ ਨੂੰ ਲੈ ਕੇ ਤੁਰ ਪਈਏ, ਧਾਰਮਿਕ ਪੱਖ ਨੂੰ, ਦੁਨਿਆਵੀ ਪੱਖ ਨੂੰ, ਜਾਂ ਕੋਈ ਵੀ ਸੰਗੀਤ ਪੱਖ, ਹਰ ਪੱਖੋਂ ਸਤਿਗੁਰਾਂ ਦੀ ਬੜੀ ਕਿਰਪਾ ਹੈ ਇਸ ਧਰਮ ਤੇ। ਪਰ ਇਹਦਾ ਪ੍ਰਚਾਰ ਨਹੀਂ ਹੋ ਸਕਿਆ। ਇਹ ਸਾਡੀ ਮਤਲਬ ਇੱਕ ਹੁਣ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਬਹੁਤ ਪ੍ਰਚਾਰ ਪ੍ਰਸਾਰ ਹੋ ਰਿਹਾ ਜੀ।
ਇੱਕ ਵੀ ਜਿਹੜੀ ਸਤੀ ਪ੍ਰਥਾ ਹੁੰਦੀ ਸੀਗੀ, ਉਸ ਚੀਜ਼ ਵਾਸਤੇ ਵੀ ਸਤਿਗੁਰਾਂ ਨੇ ਜਿਹੜੀ ਇੱਕ ਰੋਕ ਲਾਈ ਗਈ ਸੀ ਉਸ ਚੀਜ਼ ਤੇ ਵੀ, ਉਸ ਚੀਜ਼ ਬਾਰੇ ਥੋੜਾ ਜਿਹਾ।
ਹਾਂਜੀ, ਸਤੀ ਪ੍ਰਥਾ ਦੇ ਵਿੱਚ ਕੀ ਹੁੰਦਾ ਸੀ, ਪਤੀ ਦੇ ਨਾਲ ਹੀ ਇਸਤਰੀ ਜਿਹੜੀ ਉਹ ਨਾਲ ਹੀ ਭਸਮ ਹੋ ਜਾਂਦੀ ਹੁੰਦੀ ਸੀਗੀ, ਉਸੇ ਚਿਤਾ ਦੇ ਵਿੱਚ ਨਾਲ ਉਹਨੂੰ ਧੱਕੋ ਮੁੱਕੀ ਹੀ ਸਾੜ ਦਿੱਤਾ ਜਾਂਦਾ ਸੀ। ਪਰ ਸਤਿਗੁਰਾਂ ਨੇ ਇਸ ਰੀਤ ਨੂੰ ਵੀ ਬੰਦ ਕਰਵਾਇਆ। ਸਿੱਖਾਂ ਦੇ ਮਨ ਇੰਨੇ ਉੱਚੇ ਕਰ ਦਿੱਤੇ, ਭਜਨ ਬੰਦਗੀ ਹੋਈ, ਇੰਨਾ ਨਾਮ ਜਪਿਆ, ਜਿਹਦੇ ਕਰਕੇ ਇਹ ਚੀਜ਼ਾਂ ਉਹਨਾਂ ਦੇ ਮਨਾਂ ਦੇ ਵਿੱਚੋਂ ਬੜੀਆਂ ਹੀ ਮਤਲਬ ਜਿਹੜੀਆਂ ਕੁਰੀਤੀਆਂ ਸਨ ਉਹ ਦੂਰ ਹੋਈਆਂ ਜੀ। ਹਾਂਜੀ।